ਕਲਚਰ ਜਿਹੜਾ ਹੁਣ ਬਦਲ ਗਿਆ, ਬੱਚੇ ਵੀ ਤੇ ਮਾਤਾ ਪਿਤਾ ਵੀ ਟੂਰ ਕਰਨ ਲਈ ਕੋਈ ਪਹਾੜਾਂ 'ਚ ਚਲਿਆ ਜਾਂਦਾ, ਕੋਈ ਹੋਰ ਸਥਾਨਾਂ 'ਤੇ ਚਲਿਆ ਜਾਂਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਾਲ ਤੋਂ ਇਹ ਯਤਨ ਕੀਤਾ ਕਿ ਜਿਹੜੇ ਸਕੂਲ ਕਾਲਜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹ ਸਾਰੇ ਵਿਦਿਆਰਥੀ ਇੱਕ ਇੱਕ ਦਿਨ ਦੀ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੇਵਾ ਨਿਭਾਉਣ। ਉਹ ਕਿਹੜੀ ਸੇਵਾ ਆ? ਜਿਸ ਵੇਲੇ ਸੰਗਤਾਂ ਐਂਟਰ ਕਰਦੀਆਂ, ਉੱਥੇ ਤਖਤੀਆਂ ਲੈ ਕੇ ਖੜ੍ਹੇ ਆ ਵੀ ਕੋਈ ਤੰਬਾਕੂ ਆਦਿ ਜਾਂ ਕੋਈ ਹੋਰ ਚੀਜ਼ ਨਾਲ ਲੈ ਕੇ ਅੰਦਰ ਨਾ ਜਾਇਆ ਜਾਵੇ। ਫਿਰ ਪਰਿਕਰਮਾ ਦੇ ਵਿੱਚ ਘੱਟ ਤੋਂ ਘੱਟ ਮੋਬਾਈਲ ਦੀ ਵਰਤੋਂ ਨਾ ਕੀਤੀ ਜਾਵੇ। ਇਸੇ ਤਹਿਤ ਸਰੋਵਰ ਦੇ ਉੱਤੇ, ਲੰਗਰਾਂ ਦੇ ਵਿੱਚ ਅਤੇ ਪਰਿਕਰਮਾ ਦੇ ਵਿੱਚ ਇਹ ਵਿਦਿਆਰਥੀ ਜਿਹੜੇ ਆ ਉਹ ਸਾਰੇ ਸੇਵਾ ਕਰਦੇ ਆ ਅਤੇ ਜਿੱਥੇ ਆਪਣਾ ਸੁਭਾਗਾ ਸਮਾਂ ਗੁਰੂ ਚਰਨਾਂ 'ਚ ਨਿਛਾਵਰ ਕਰਦੇ ਆ, ਉਥੇ ਇੱਕ ਵੱਖਰੀ ਜਿਹੜੀ ਸੋਚ ਉਹ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਦਰ ਤੋਂ ਲੈ ਕੇ ਜਾਂਦੇ ਆ। ਨਾਮ ਜਪਣ ਦੀ ਵਿਧੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਅਤੇ ਇਹ ਜਿੰਨੀ ਪਰਿਕਰਮਾ ਸਾਰੀ ਮਹਾਨ ਸ਼ਹੀਦਾਂ ਦੇ ਸਿਰਾਂ ਦੇ ਇੱਕ ਇੱਕ ਪੱਥਰ ਥੱਲੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਸ਼ਹੀਦੀਆਂ ਹੋਈਆਂ। ਸੋ ਪ੍ਰਿੰਸੀਪਲ ਸਾਹਿਬਾਨ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਅਤੇ ਇਹਨਾਂ ਦਾ ਸਾਰਾ ਸਮੁੱਚਾ ਸਟਾਫ, ਸਾਰੇ ਨੂੰ ਵਧਾਈ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਇੱਕ ਇੱਕ ਦਿਨ ਲਈ ਆਪਣੀ ਸੇਵਾ ਨਿਭਾਉਂਦੇ ਆ। ਕਾਮਨਾ ਵੀ ਕਰਦਾ ਕਿ ਬੱਚੇ ਬਾਣੀ ਤੇ ਬਾਣੇ ਦੇ ਧਾਰਨੀ ਬਣਨ, ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਨ, ਸਦਾ ਸੱਚ ਦੇ ਮਾਰਗ 'ਤੇ ਚੱਲਣ, ਸੱਚੀ ਸੁੱਚੀ ਧਰਮ ਦੀ ਕਿਰਤ ਕਰਨ ਅਤੇ ਸਤਿਗੁਰੂ ਜੀ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਹਾਨ ਤਰੱਕੀਆਂ ਉਪਲਬਧੀਆਂ ਵੀ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਚਰ ਜਿਹੜਾ ਹੁਣ ਬਦਲ ਗਿਆ, ਬੱਚੇ ਵੀ ਤੇ ਮਾਤਾ ਪਿਤਾ ਵੀ ਟੂਰ ਕਰਨ ਲਈ ਕੋਈ ਪਹਾੜਾਂ 'ਚ ਚਲਿਆ ਜਾਂਦਾ, ਕੋਈ ਹੋਰ ਸਥਾਨਾਂ 'ਤੇ ਚਲਿਆ ਜਾਂਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਾਲ ਤੋਂ ਇਹ ਯਤਨ ਕੀਤਾ ਕਿ ਜਿਹੜੇ ਸਕੂਲ ਕਾਲਜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹ ਸਾਰੇ ਵਿਦਿਆਰਥੀ ਇੱਕ ਇੱਕ ਦਿਨ ਦੀ ਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸੇਵਾ ਨਿਭਾਉਣ। ਉਹ ਕਿਹੜੀ ਸੇਵਾ ਆ? ਜਿਸ ਵੇਲੇ ਸੰਗਤਾਂ ਐਂਟਰ ਕਰਦੀਆਂ, ਉੱਥੇ ਤਖਤੀਆਂ ਲੈ ਕੇ ਖੜ੍ਹੇ ਆ ਵੀ ਕੋਈ ਤੰਬਾਕੂ ਆਦਿ ਜਾਂ ਕੋਈ ਹੋਰ ਚੀਜ਼ ਨਾਲ ਲੈ ਕੇ ਅੰਦਰ ਨਾ ਜਾਇਆ ਜਾਵੇ। ਫਿਰ ਪਰਿਕਰਮਾ ਦੇ ਵਿੱਚ ਘੱਟ ਤੋਂ ਘੱਟ ਮੋਬਾਈਲ ਦੀ ਵਰਤੋਂ ਨਾ ਕੀਤੀ ਜਾਵੇ।
ਇਸੇ ਤਹਿਤ ਸਰੋਵਰ ਦੇ ਉੱਤੇ ਲੰਗਰਾਂ ਦੇ ਵਿੱਚ ਤੇ ਪਰਿਕਰਮਾ ਦੇ ਵਿੱਚ ਇਹ ਵਿਦਿਆਰਥੀ ਜਿਹੜੇ ਆ ਉਹ ਸਾਰੇ ਸੇਵਾ ਕਰਦੇ ਆ ਤੇ ਜਿੱਥੇ ਆਪਣਾ ਸੁਭਾਗਾ ਸਮਾਂ ਗੁਰੂ ਚਰਨਾਂ 'ਚ ਨਿਛਾਵਰ ਕਰਦੇ ਆ, ਉਥੇ ਇੱਕ ਵੱਖਰੀ ਜਿਹੜੀ ਸੋਚ ਉਹ ਗੁਰੂ ਰਾਮਦਾਸ ਦੇ ਪਾਤਸ਼ਾਹ ਦੇ ਦਰ ਤੋਂ ਲੈ ਕੇ ਜਾਂਦੇ ਆ। ਨਾਮ ਜਪਣ ਦੀ ਵਿਧੀ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਤੇ ਇਹ ਜਿੰਨੀ ਪਰਿਕਰਮਾ ਸਾਰੀ ਮਹਾਨ ਸ਼ਹੀਦਾਂ ਦੇ ਸਿਰਾਂ ਦੇ ਇੱਕ ਇੱਕ ਪੱਥਰ ਥੱਲੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਸ਼ਹੀਦੀਆਂ ਹੋਈਆਂ। ਸੋ ਪ੍ਰਿੰਸੀਪਲ ਸਾਹਿਬਾਨ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਤੇ ਇਹਨਾਂ ਦਾ ਸਾਰਾ ਸਮੁੱਚਾ ਸਟਾਫ, ਸਾਰੇ ਨੂੰ ਵਧਾਈ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਇੱਕ ਇੱਕ ਦਿਨ ਲਈ ਆਪਣੀ ਸੇਵਾ ਨਿਭਾਉਂਦੇ ਆ। ਕਾਮਨਾ ਵੀ ਕਰਦਾ ਕਿ ਬੱਚੇ ਬਾਣੀ ਤੇ ਬਾਣੇ ਦੇ ਧਾਰਨੀ ਬਣਨ, ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਨ, ਸਦਾ ਸੱਚ ਦੇ ਮਾਰਗ ਤੇ ਚੱਲਣ, ਸੱਚੀ ਸੁੱਚੀ ਧਰਮ ਦੀ ਕਿਰਤ ਕਰਨ ਤੇ ਸਤਿਗੁਰੂ ਜੀ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਹਾਨ ਤਰੱਕੀਆਂ ਉਪਲਬਧੀਆਂ ਵੀ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।